ਵੈਰਾਈਟੀ ਸਿਰੇ ਦੀ ਆ ਚੁੱਕੀ ਹੈ, ਡਿਜ਼ਾਈਨਿੰਗ ਬਹੁਤ ਸੋਹਣੀ।
ਭਰਾ ਜੀ, ਇੱਕ ਆਹ ਆਈਟਮ ਦਿਖਾਓ, ਨਵੀਂ ਆਈਟਮ ਆਈ ਹੈ ਆਪਣੇ ਕੋਲੇ।
ਲਓ ਜੀ, ਇੱਕ ਆਪਣੇ ਕੋਲੇ ਆ ਚੁੱਕੀ ਹੈ ਤੰਛੂਈ ਬਰੋਕੇਡ ਦੇ ਉੱਪਰ ਚੀਜ਼ਾਂ ਕਿੱਡੀਆਂ ਸੋਹਣੀਆਂ, ਚਿਨੌਨ ਦੇ ਦੁਪੱਟੇ ਦੇ ਨਾਲ ਚੀਜ਼ਾਂ ਜੀ। ਕਲਰ ਚਾਰਟ ਮਿਲਣਗੇ ਲਾਈਟ ਐਂਡ ਡਾਰਕ। ਕਿਵੇਂ ਜੀ? ਲਾਈਟ ਕਲਰ ਵੀ ਦੇ ਦਾਂਗੇ, ਡਾਰਕ ਕਲਰ ਵੀ ਦੇ ਦਾਂਗੇ। ਡਿਜ਼ਾਈਨਿੰਗ ਦੇਖ ਲਓ ਜੀ ਕਿੱਡੀ ਪਿਆਰੀ ਹੈ ਤੇ ਕਲਰ ਦੇਖ ਲਓ ਜੀ, ਆ ਲਓ ਕਲਰ ਦੇਖੋ ਜੀ, ਕਿੱਡੇ ਸੋਹਣੇ ਤੇ ਸ਼ਾਨਦਾਰ ਕਲਰ ਆ ਚੁੱਕਿਆ, ਮਲਟੀ ਸੂਟ ਆ ਚੁੱਕਿਆ, ਨਵੇਂ ਸਟਾਈਲ ਆ ਚੁੱਕਿਆ। ਇਹ ਸਾਰੇ ਆਰਟੀਕਲ ਤੁਹਾਨੂੰ ਮਿਲਣੇ ਆ ਗੋਠੀ ਵਰਲਡ ਵਾਈਡ ਦੇ। ਰੇਟ ਦੀ ਗੱਲ ਕਰੀਏ, ਦਿਖਾ ਦਿੰਦੇ ਹਾਂ ਰੇਟ ਜੀ, ਕੀ ਰੇਟ ਲੱਗਿਆ ਹੋਇਆ ਹੈ। ਤੇ ਚੀਜ਼ਾਂ ਨਵੀਆਂ ਆਪਣੇ ਕੋਲੇ 3150 ਰੁਪਏ ਦਾ ਸੂਟ ਆ ਚੁੱਕਿਆ ਜੀ। ਮਲਟੀ ਤੰਚੂਈ ਦਾ ਕੰਮ ਹੈ, 3150, ਚਿਨੌਨ ਦਾ ਬਾਰਡਰ ਵਾਲਾ ਦੁਪੱਟਾ ਜੀ। ਡਿਜ਼ਾਈਨਿੰਗ ਇਹ 'ਚ ਦੋ ਤਰ੍ਹਾਂ ਦੀ ਹੈ ਵੀਰੇ। ਆਹ ਸੈਕਿੰਡ ਡਿਜ਼ਾਈਨ ਦਾ ਰੇਟ ਤੁਹਾਨੂੰ ਦੱਸ ਦਈਏ ਜੀ, 2450 ਰੁਪਏ ਜੀ। ਕਿੰਨਾ ਜੀ? 2450, 2450। ਇਹ ਸਾਰੇ ਸੂਟ ਲੱਗੇ ਹੋਏ ਆ 50% ਲੈਸ ਦੇ ਉੱਪਰ ਵੀਰੇ। ਨਵੀਆਂ ਚੀਜ਼ਾਂ, ਨਵੇਂ ਸੂਟ 10 ਜਨਵਰੀ ਦੇ ਬਣਾਉਣੇ ਆ, 50% ਲੈਸ ਦੇ ਦਾਂਗੇ ਜੀ। ਜੇ ਤੁਸੀਂ ਰੈਗੂਲਰ ਵੇਅਰ ਵਿੰਟਰ ਦੇ ਸੂਟ ਲੈਣੇ ਆ, ਉਹ ਵੀ 50% ਆਫ ਤੇ ਦਵਾਂਗੇ। ਪਰ ਪਹੁੰਚਣਾ ਤੁਸੀਂ ਗੋਠੀ ਵਰਲਡ ਵਾਈਡ ਧੋਬੀ ਬਾਜ਼ਾਰ ਬਠਿੰਡੇ ਵਾਲਿਆਂ ਦੇ ਆ। ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਹੈ ਤੇ ਨਵੀਂ ਵੈਰਾਈਟੀ ਲੈਣ ਵਾਸਤੇ ਗੋਠੀ ਵਾਲਿਆਂ ਦੇ ਆਓ। ਧੰਨਵਾਦ। ਜਿੰਮੀ ਚੂ ਕੱਪੜੇ ਦੇ ਉੱਪਰ ਆਰਟੀਕਲ ਆ ਚੁੱਕਿਆ, ਪੂਰਾ ਫਰੰਟ ਡਿਜ਼ਾਈਨਰ ਸੂਟ ਤੇ ਲੇਟੈਸਟ ਵੈਰਾਈਟੀ ਦੇ ਨਾਲ। ਆ ਵੀਰੇ ਮਾੜੇ ਡਿਸਪਲੇ ਕਰੋ ਸੂਟ। ਲਓ ਜੀ, ਡਿਜ਼ਾਈਨ ਦੇਖ ਲਓ ਕਿੱਡਾ ਪਿਆਰਾ ਤੇ ਦੁਪੱਟਾ ਉਦੋਂ ਜ਼ਿਆਦਾ ਪਿਆਰਾ। ਡਿਜ਼ਾਈਨ ਦੇਖ ਲਓ ਕਿੱਡਾ ਪਿਆਰਾ, ਦੁਪੱਟਾ ਉਦੋਂ ਜ਼ਿਆਦਾ ਪਿਆਰਾ ਜੀ। ਲੁੱਕ ਦੇਖ ਲਓ ਜੀ ਸੂਟ ਦੀ ਕਿੱਡੀ ਸੋਹਣੀ ਹੈ। ਮਲਟੀ ਦੁਪੱਟੇ ਨਾਲ ਕੱਟ ਵਰਕ ਬਾਰਡਰ ਦੇ ਉੱਪਰ ਚੀਜ਼ ਆ ਚੁੱਕੀ ਹੈ। ਇਹ ਸਾਰੇ ਆਰਟੀਕਲ ਤੁਹਾਨੂੰ 50% ਆਫ 'ਚ ਦੇਣੇ ਆ। ਕਿੰਨੇ ਜੀ? 50% ਆਫ 'ਚ ਦੇਣੇ ਆ। ਰੇਟ ਦੀ ਗੱਲ ਕਰ ਲਈਏ, 8500 ਰੁਪਏ ਦਾ ਸੂਟ ਦੇ ਦਾਂਗੇ ਜੀ। 17,000 ਦਾ ਸੂਟ ਹੈ, 8500 ਰੁਪਏ ਦੇ ਦੇ ਦਾਂਗੇ। ਮਿਲਣਾ ਤੁਹਾਨੂੰ ਪਤਾ ਹੀ ਹੈ ਕਿੱਥੇ ਜੀ, ਗੋਠੀ ਵਰਲਡ ਵਾਈਡ ਧੋਬੀ ਬਾਜ਼ਾਰ ਬਠਿੰਡਾ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਧੰਨਵਾਦ ਜੀ। ਬਾਰਡਰ ਦੇ ਨਾਲ ਚੀਜ਼ ਹੈ ਵੀਰੇ, ਨਾਲ ਦੁਪੱਟਾ ਤੇ ਨਾਲ ਬਾਟਮ ਦੇ ਵਰਕ, ਬਾਟਮ ਦੇ ਵਰਕ ਜਾਮਾ ਵਰਕ ਦਾ। ਤੇ ਡਿਜ਼ਾਈਨਿੰਗ ਦੇਖ ਲਓ ਜੀ ਬਣੀ ਹੋਈ, ਕਿੱਡੀ ਸੋਹਣੀ ਤੇ ਕਿੱਡਾ ਸ਼ਾਨਦਾਰ ਸੂਟ ਹੈ। ਰੇਟ ਦੀ ਗੱਲ ਕਰ ਲਈਏ ਜੀ, 2350। ਕਿੰਨਾ ਜੀ? 2350 ਰੁਪਏ ਰੇਂਜ ਦੇ ਦੇਣਾ ਹੈ। ਨੈਕ ਸੋਹਣਾ, ਡਿਜ਼ਾਈਨ ਸੋਹਣਾ, ਜਾਮਾਵਰ ਬਾਰਡਰ ਦੇ ਨਾਲ ਸੂਟ ਆ ਚੁੱਕਿਆ, ਵੀ ਸ਼ੇਪ ਨੈਕ ਦਾ ਸਟਾਈਲ ਬਣਿਆ ਹੋਇਆ ਹੈ। ਚੀਜ਼ ਬਹੁਤ ਸੋਹਣੀ ਹੈ, ਰੇਟ 2350। ਤੇ ਲਓ ਜੀ, ਇੱਕ ਸਪੈਸ਼ਲ ਸੂਟ ਹੋਰ ਆ ਚੁੱਕਿਆ ਆਪਣੇ ਕੋਲ, ਦਾਦੀ ਨਾਨੀ ਵਾਲੇ। ਕਿਹੜੇ ਜੀ? ਦਾਦੀ ਨਾਨੀ ਵਾਲੇ। ਕਰੇਪ ਦੇ ਪਿਓਰ ਦੇ ਉੱਪਰ ਸੂਟ ਆ ਚੁੱਕਿਆ ਹੈ, ਨਾਲ ਚਿਨੌਨ ਦਾ ਦੁਪੱਟਾ ਵੀਰੇ, ਬਜ਼ੁਰਗ ਲੈਂਦੇ ਆ ਸਿਰ ਤੇ ਦੁਪੱਟਾ, ਚਿਨੌਨ ਦੇ ਦੁਪੱਟੇ ਨਾਲ ਆ ਚੁੱਕਿਆ ਦਾਦੀ ਨਾਨੀ ਵਾਲੇ ਡਿਜ਼ਾਈਨ। ਤੇ ਕਲਰ ਦੇਖ ਲਓ ਜੀ, ਆਹ ਸਾਰੇ ਕਲਰ ਚਾਰਟ ਮਿਲਣਗੇ ਤੁਹਾਨੂੰ ਇਹਨਾਂ ਦੇ ਗੋਠੀ ਵਰਲਡ ਵਾਈਡ ਦੇ। ਰੇਟ ਦੀ ਗੱਲ ਕਰੀਏ, ਬਹੁਤ ਘੱਟ, 50% ਲੈਸ ਲੱਗੀ ਹੋਈ ਹੈ ਜੀ ਗੋਠੀ ਵਰਲਡ ਵਾਈਡ ਦੇ। ਸੋਮਵਾਰ ਦੀ ਛੁੱਟੀ ਹੁੰਦੀ ਹੈ, ਮੰਗਲਵਾਰ ਤੋਂ ਲੈ ਕੇ ਐਤਵਾਰ ਤੱਕ ਪੂਰਾ ਦਿਨ ਦੁਕਾਨ ਖੁੱਲੂਗੀ। ਤੇ ਡਿਜ਼ਾਈਨਿੰਗ ਦੇਖੋ ਜੀ, ਲੈਣ ਵਾਸਤੇ ਪਹੁੰਚਣਾ ਗੋਠੀ ਵਰਲਡ ਵਾਈਡ ਦੇ। ਆਰਟੀਕਲ ਬਹੁਤ ਸੋਹਣੇ ਆ ਚੁੱਕੇ ਆ, ਜਿਵੇਂ ਕਿ ਤੁਹਾਨੂੰ ਮਲਟੀ ਸੂਟ ਦਿਖਾ ਚੁੱਕੇ ਆ ਵੀਰੇ, ਰੇਟ 5300 ਰੁਪਏ ਰੇਂਜ ਚ ਆ ਚੁੱਕਿਆ ਹੈ। ਪੀਸ ਕਿੱਡਾ ਪਿਆਰਾ ਸ਼ਾਨਦਾਰ ਮਲਟੀ ਸੂਟ ਆ ਚੁੱਕਿਆ ਹੈ। 10 ਜਨਵਰੀ ਦੇ ਸਪੈਸ਼ਲ ਸੂਟ ਬਣਾਉਣਾ ਹੈ, ਗੋਠੀ ਵਰਲਡ ਵਾਈਡ ਧੋਬੀ ਬਠਿੰਡੇ ਵਾਲੇ ਦੇ ਪਹੁੰਚੋ ਵੀਰੇ, ਨਵੀਂ ਵੈਰਾਈਟੀ 50% ਆਫ ਦੇ ਵਿੱਚ ਮਿਲੂਗੀ। ਇਹ ਸਾਰੇ ਆਰਟੀਕਲ ਤੁਹਾਨੂੰ ਨਵੇਂ ਤੇ ਫਰੈਸ਼ ਡਿਜ਼ਾਈਨਰ ਸੂਟ ਮਿਲਣਗੇ। ਤੇ ਇੱਕ ਆਰਟੀਕਲ ਆ ਚੁੱਕਾ ਮਲਟੀ ਦੇ ਵਿੱਚ, ਕੱਪਰੀ ਦੇ ਸਪੈਸ਼ਲ ਸੂਟ ਬਣਾਉਣੇ ਆ ਵੀਰੇ। ਬੁਟੀਕ ਦੇ ਆਰਟੀਕਲ ਆ ਚੁੱਕਿਆ ਗੋਠੀ ਵਰਲਡ ਵਾਈਡ ਦੇ। ਆ ਦੇਖੋ ਜੀ, ਡਿਜ਼ਾਈਨਰ ਆਰਟੀਕਲ ਹੈ। ਜਿਵੇਂ ਕਿ ਆਪਾਂ ਕਹਿ ਦਈਏ ਬਾਟਮ ਤੇ ਵਰਕ, ਬਾਟਮ ਤੇ ਵਰਕ ਆ ਗਿਆ। ਜਿਵੇਂ ਕਹਿ ਦਈਏ ਫੁੱਲ ਪੈਨਲ ਤੇ ਵਰਕ, ਪੈਨਲ ਤੇ ਵਰਕ ਆ ਗਿਆ। ਜਿਵੇਂ ਕਹਿ ਦਈਏ ਮਲਟੀ ਬਾਜੂ, ਮਲਟੀ ਬਾਜੂ ਆ ਗਈ ਤੇ ਨਾਲ ਦੁਪੱਟੇ ਡਿਜ਼ਾਈਨਰ ਵੀਰੇ, ਕੋਈ ਹੈਵੀ ਨਹੀਂ, ਕੋਈ ਸਿੰਪਲ ਡਿਜ਼ਾਈਨਰ ਦੁਪੱਟੇ ਆ ਗਏ। ਜਿਵੇਂ ਕਿ ਲੈਸਿਸ ਦਾ ਕੰਮ ਚੱਲ ਰਿਹਾ ਹੈ। ਦਾਜ ਐਂਡ ਵਰੀ ਦੇ ਸੋਬਰ ਡਿਜ਼ਾਈਨਰ ਸੂਟ ਬਣਾਉਣੇ ਆ, ਗੋਠੀ ਵਰਲਡ ਵਾਈਡ ਦੇ ਆ ਚੁੱਕੇ ਆ ਡਿਜ਼ਾਈਨ ਵੀਰੇ ਨਵੇਂ। ਤੇ ਕਲਰ ਚਾਰਟ ਦੇਖ ਲਓ ਜੀ, ਕਿੱਡੇ ਪਿਆਰੇ ਆ। ਤਿੰਨ ਕਲਰ ਦਾ ਸੈੱਟ ਆਇਆ, ਮਲਟੀ ਸੂਟ ਆ ਚੁੱਕਿਆ ਵੀਰੇ। ਰੇਟ ਸਿਰਫ 5300, 10,600 ਵਾਲਾ ਸੂਟ ਹੈ ਜੀ, 5300 ਰੁਪਏ ਦੇ ਵਿੱਚ ਆ ਚੁੱਕਿਆ ਹੈ। ਬੇਸ ਪਿਓਰ ਕ੍ਰਸ਼ ਲੱਗੀ ਹੋਈ ਹੈ ਵੀਰੇ, ਪਿਓਰ ਦੀ ਬਾਟਮ ਲੱਗੀ ਹੈ ਕਰੇਪ ਦੀ, ਗੋਟਾ ਪੱਤੀ ਦਾ ਮਲਟੀ ਕੰਮ ਕੀਤਾ ਹੈ। ਸਾਰੇ ਬ੍ਰਾਂਡਡ ਸੂਟ ਹੈ, ਨਵੀਆਂ ਚੀਜ਼ਾਂ ਆ ਚੁੱਕੀਆਂ। ਆਰਟੀਕਲ ਮਿਲਣੇ ਗੋਠੀ ਵਰਲਡ ਵਾਈਡ ਧੋਬੀ ਬਾਜ਼ਾਰ ਬਠਿੰਡੇ ਵਾਲਿਆਂ ਦੇ। ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਹੈ। ਧੰਨਵਾਦ ਜੀ। ਕਿੱਡੇ ਸੋਹਣੇ ਆਰਟੀਕਲ ਆ ਚੁੱਕਿਆ, ਵੀ ਸ਼ੇਪ ਨੈਕ ਦੇ ਵਿੱਚ ਆਰਟੀਕਲ ਦੇ ਕਿੱਡੇ ਪਿਆਰੇ, 2800 ਰੁਪਏ ਰੇਂਜ ਦੇ ਵਿੱਚ। ਆ ਲਓ ਜੀ, ਕਿੱਡੇ ਸੋਹਣੇ ਤੇ ਕਿੱਡੇ ਸ਼ਾਨਦਾਰ ਆਰਟੀਕਲ ਹੈ। ਕਲਰ ਚਾਰਟ ਨਵੇਂ ਆ ਚੁੱਕੇ ਆ, ਨਵੀਆਂ ਚੀਜ਼ਾਂ ਆ ਚੁੱਕੀਆਂ। ਵੀ ਸ਼ੇਪ ਨੈਕ ਦੇ ਵਿੱਚ 2850, 2550, 2450, ਇਹ ਸਾਰੇ ਆਰਟੀਕਲ ਤੁਹਾਨੂੰ ਮਿਲਣੇ ਗੋਠੀ ਵਰਲਡ ਵਾਈਡ ਦੇ।
ਆ ਲਓ ਸ਼ਾਹਰੁਖ ਭਰਾ, ਇੱਕ ਧਾਗੇ ਦਾ ਕੰਮ ਆਇਆ।
ਆ ਲਓ ਜੀ, ਲਓ ਜੀ, ਥ੍ਰੈਡ ਵਰਕ ਦੇ ਵਿੱਚ ਚੀਜ਼ ਆ ਚੁੱਕੀ ਹੈ ਆਪਣੇ ਕੋਲੇ। ਬੇਸ ਆਰਗੈਨਿਕ ਦਾ ਜੀ। ਆ ਸਾਰਾ ਮਲਟੀ ਧਾਗੇ ਦਾ ਕੰਮ ਹੈ, ਮਲਟੀ ਧਾਗੇ ਦਾ ਕੰਮ ਹੈ ਤੇ ਰੇਟ ਵੀ ਨਿਗਾਹ ਕਰਾਵਾਂਗੇ। ਦੁਪੱਟੇ ਤੇ ਆਊਗਾ ਹਲਕਾ ਫੁਲਕਾ ਵਰਕ। ਕੋਈ ਸੋਬਰ ਵੇਅਰ ਕਰਨਾ ਸੂਟ 1850 ਰੁਪਏ ਰੇਂਜ ਦੇ ਵਿੱਚ ਹੈ। ਕਿੰਨਾ ਜੀ? ਸਿਰਫ ਔਰ ਸਿਰਫ 1850। ਕਲਰ ਦੇ ਦਾਂਗੇ ਜੀ, ਦਿਖਾ ਦਿਓ ਕਲਰ ਚਾਰਟ, ਦਿਖਾ ਦਿਓ ਜੀ। ਲਓ ਜੀ, ਕਲਰ ਚਾਰਟ ਦਿਖਾਓ ਵੀਰੇ। ਆ ਸਾਰੇ ਕਲਰ ਤੁਹਾਨੂੰ ਮਿਲਣੇ 1850 ਰੁਪਏ ਰੇਂਜ ਦੇ ਵਿੱਚ। ਨਵੀਆਂ ਚੀਜ਼ਾਂ, ਨਵੇਂ ਆਰਟੀਕਲ, ਰੇਟ ਸਿਰਫ 1850 ਮਿਲਣੇ ਆ ਗੋਠੀ ਵਰਲਡ ਵਾਈਡ ਧੋਬੀ ਬਠਿੰਡੇ ਵਾਲਿਆਂ ਦੀ। ਤੇ ਆਰਟੀਕਲ ਮੇਰੇ ਕੋਲੇ ਹੋਰ ਵੀ ਬਹੁਤ ਸੋਹਣਾ ਆ ਚੁੱਕਿਆ ਹੈ।
ਹਾਂਜੀ ਵੀਰੇ, ਆ ਆਪਣੇ ਕੋਲੇ ਡਿਜ਼ਾਈਨ ਆਇਆ ਓਰੀਜਨਲ ਜਿਹੜਾ ਡਿਜ਼ਾਈਨ ਹੈ ਇਹਦਾ ਪਿਓਰ ਕਰੇਪ ਤੇ 10,500 ਦੀ ਰੇਂਜ ਦੇ ਵਿੱਚ ਹੈ। ਇਹ ਹੁਣ ਆਪਾਂ ਆਰਗੈਨਿਕ ਬੇਸ ਤੇ ਕਾਪੀ ਕਰਵਾਇਆ ਹੈ, ਜਿਹੜਾ ਕਿ 3600 ਦੀ ਰੇਂਜ 'ਚ ਹੈਵੀ ਦੁਪੱਟੇ ਨਾਲ ਆਪਣੇ ਕੋਲ ਆਇਆ। ਇਸ ਰੇਂਜ ਦੇ ਵਿੱਚ ਜੇ ਆਪਾਂ ਬੁਟੀਕ ਤੇ ਸੂਟ ਤਿਆਰ ਕਰਾਉਣ ਚੱਲ ਜਾਈਏ, ਸੂਟ ਨਹੀਂ ਰੈਡੀ ਹੁੰਦਾ ਜੀ। ਜਿਸ ਰੇਂਜ ਦੇ ਵਿੱਚ ਆਪਾਂ ਤੁਹਾਨੂੰ ਕੰਪਲੀਟ ਸੂਟ ਦੇ ਰਹੇ ਹਾਂ, ਬਾਟਮ ਵਰਕ ਦੇ ਨਾਲ, ਹੈਵੀ ਦੁਪੱਟੇ ਦੇ ਨਾਲ ਔਰ ਚੌੜੇ ਬਾਰਡਰ ਦੇ ਨਾਲ। ਔਰ ਕਲਰਾਂ ਦੀ ਗੱਲ ਕਰੀਏ ਤਾਂ ਇਹਦੇ ਕਲਰ ਵੀ ਵੇਖ ਸਕਦੇ ਹੋ ਤੁਸੀਂ। ਕਲਰ ਚਾਰਟ ਜਿਹੜਾ ਬਿਲਕੁਲ ਨਵਾਂ ਆਇਆ ਹੈ। ਜਿਵੇਂ ਕਿ ਤੁਹਾਨੂੰ ਪਤਾ, ਮਾਰਨਿੰਗ ਟਾਈਮ ਆਪਣੇ ਕੋਲੇ ਜਮਾ ਨਵੀਂ ਤੇ ਫਰੈਸ਼ ਵੈਰਾਈਟੀ ਓਪਨ ਹੋ ਜਾਂਦੀ ਹੈ। ਡਿਜ਼ਾਈਨਿੰਗ ਜਿਹੜੀ ਹੈ ਰੇਟ ਲੱਗਦੇ ਹੈ। ਤੇ ਤੁਸੀਂ ਦਾਜਵਰੀ ਦਾ ਕੱਪੜਾ, ਵਿਆਹ ਸ਼ਾਦੀ ਦਾ ਕੱਪੜਾ ਖਰੀਦਣਾ ਤਾਂ ਬਹੁਤ ਵੈਰਾਈਟੀ ਆ ਰਹੀ ਹੈ ਮੇਰੇ ਕੋਲ 50 ਆਫ ਵਾਲੀ। ਇੱਕ ਵਾਰ ਵਿਜ਼ਿਟ ਜ਼ਰੂਰ ਕਰੋ ਗੋਠੀ ਵਰਲਡ ਵਾਈਡ ਧੋਬੀ ਬਾਜ਼ਾਰ ਬਠਿੰਡਾ ਵਾਲਿਆਂ ਦੇ।
ਆਰਟੀਕਲ ਆ ਚੁੱਕਾ ਆਪਣੇ ਕੋਲੇ ਵੀ ਸ਼ੇਪ ਨੈਕ, ਜਿਵੇਂ ਕਿ ਡਿਮਾਂਡ ਚੱਲੀ ਜਾਂਦੀ ਵੀਰੇ ਵੀ ਸ਼ੇਪ ਨੈਕ ਦੀ। ਆਹ ਡਿਜ਼ਾਈਨ ਦੇਖ ਲਓ ਵੀਰੇ, ਵੀ ਸ਼ੇਪ ਦੇ ਵਿੱਚ ਆਪਣੇ ਕੋਲ ਸੂਟ ਆ ਚੁੱਕਿਆ ਹੈ। ਪੂਰਾ ਪੈਨਲ ਫਰੰਟ ਬਣਿਆ ਹੋਇਆ ਹੈ, ਨੈਕ ਵੀ ਸ਼ੇਪ ਦਿੱਤਾ ਹੋਇਆ ਵੀਰੇ। ਸਟਾਈਲ ਬਹੁਤ ਸੋਹਣਾ ਤੇ ਜਿਹੜੀ ਸਲੀਵ ਦਿੱਤੀ ਹੋਈ ਵੀਰੇ, ਅੰਬ੍ਰੇਲਾ ਕੱਟ ਬਾਜ਼ੂ, ਅੰਬ੍ਰੇਲਾ ਕੱਟ ਬਾਜ਼ੂ ਵੀ ਤੁਸੀਂ ਬਣਵਾ ਸਕਦੇ ਹੋ। ਸਟਾਈਲ ਬਹੁਤ ਪਿਆਰਾ ਆ ਚੁੱਕਿਆ ਹੈ, ਨਵੀਂ ਚੀਜ਼ ਆ ਚੁੱਕਿਆ ਹੈ। ਬੇਸ ਦੀ ਗੱਲ ਕਰੀਏ, ਗਲੈਮਰ ਟਿਸ਼ੂ ਦੇ ਉੱਪਰ ਆ ਚੁੱਕੀ ਹੈ ਤੇ ਕਲਰ ਦੇਖ ਲਓ ਵੀਰੇ, ਕਿੱਡੇ ਪਿਆਰੇ ਆਏ ਹੋਏ ਆ। ਚਾਰ ਕਲਰ ਦਾ ਸੈੱਟ ਹੈ, ਚਾਰੇ ਕਲਰ ਬਹੁਤ ਪਿਆਰੇ ਆਏ ਹੋਏ ਆ। ਪੰਜ ਕਲਰ ਹੈ ਜੀ। ਲਓ ਜੀ, ਪੰਜ ਕਲਰ ਆ ਚੁੱਕੇ ਆ, ਬਹੁਤ ਸੋਹਣੇ ਕਲਰ ਹੈ ਤੇ ਰੇਟ ਤੁਹਾਨੂੰ ਦੱਸਦਾ ਜੀ 4250, 50% ਲੈਸ ਚ ਲੱਗਿਆ ਹੋਇਆ ਜੀ, 4250 ਦਾ ਸੂਟ ਹੈ। ਵੀ ਸ਼ੇਪ ਨੈਕ ਦੇ ਵਿੱਚ ਚੀਜ਼ ਆ ਚੁੱਕੀ ਹੈ, ਡਿਜ਼ਾਈਨਰ ਦੁਪੱਟੇ ਦੇ ਨਾਲ ਬੁਟੀਕ ਦੇ ਪੀਸ ਆ ਚੁੱਕਾ। ਗੋਠੀ ਵਰਲਡ ਵਾਈਡ, ਧੋਬੀ Bathinda. ਵੀਡੀਓ ਨੂੰ ਕਰ ਦਿਓ ਲਾਈਕ, ਸ਼ੇਅਰ, ਧੰਨਵਾਦ।
ਗੁੱਡ ਮਾਰਨਿੰਗ, ਨਮਸਕਾਰ, ਸਤਿ ਸ਼੍ਰੀ ਅਕਾਲ। ਆ ਲਓ ਵੀਰੇ, ਆ ਜਿਹੜਾ ਤੁਸੀਂ ਡਿਜ਼ਾਈਨ ਦੇਖ ਰਹੇ ਹੋ, ਬਹੁਤ ਹੀ ਪਿਆਰਾ ਡਿਜ਼ਾਈਨ ਲੈ ਕੇ ਆਇਆ, ਬੈਕ ਫਰੰਟ ਵਾਲਾ, ਵੀ ਸ਼ੇਪ ਨੈਕ ਦੇ ਨਾਲ ਬੈਕ ਫਰੰਟ ਬਣਿਆ ਹੋਇਆ ਹੈ। ਬਾਟਮ ਤੇ ਵਰਕ ਆਏਗਾ, ਦੁਪੱਟਾ ਨਾਲ ਆਏਗਾ ਫੈਂਸੀ। ਆ ਦੇਖੋ ਜੀ, ਆ ਦੁਪੱਟੇ ਦੇ ਵਰਕ ਹੈ, ਔਰਗੈਂਜਾ ਦਾ ਦੁਪੱਟਾ ਹੈ ਔਰ ਕੈਟਲੌਗ ਵਾਲਾ ਪੀਸ ਹੈ ਜੀ। ਆ ਦੇਖੋ, ਇਸ ਤਰ੍ਹਾਂ ਦੀ ਲੁੱਕ 'ਚ ਬਣ ਜਾਣਾ ਜਦੋਂ ਸਟਿਚ ਹੋਣਾ। ਆ ਦੇਖੋ, ਆ ਦਬਕੇ ਵਰਕ ਵਾਲੇ ਪੀਸ ਦੀ ਆਪਾਂ ਫਸਟ ਕਾਪੀ ਕਢਵਾਈ ਹੈ। ਇਹਦਾ ਰੇਟ ਹੈ ਜੀ 2950 ਔਰ ਕਲਰ ਚਾਰ ਮਿਲਣਗੇ, ਔਰੇਂਜ, ਯੈਲੋ, ਫਰੋਜੀ, ਮਜੰਟਾ, ਚਾਰ ਕਲਰ ਦਾ ਸੈੱਟ ਆਇਆ ਹੈ। ਵਿਆਹ ਸ਼ਾਦੀਆਂ 'ਚ ਪਾਉਣ ਵਾਲੇ ਪਾਰਟੀ ਵੇਅਰ ਸੂਟ ਹੈ, ਦਾਜਵਰੀ ਵਾਲੇ ਸੂਟ ਹੈ, ਲੈਣ ਦੇਣ ਵਾਲੇ ਸੂਟ ਹੈ, ਸਭ ਤੇ ਚੱਲ ਰਿਹਾ ਡਿਸਕਾਊਂਟ 50% ਆਫ ਤੇ ਸਹੀ ਮੌਕਾ ਹੈ ਖਰੀਦਦਾਰੀ ਕਰਨ ਦਾ। ਜਲਦ ਤੋਂ ਜਲਦ ਪਹੁੰਚੋ ਗੋਠੀ ਵਰਲਡ ਵਾਈਡ, ਧੋਬੀ ਬਾਜ਼ਾਰ ਬਠਿੰਡਾ ਵਾਲਿਆਂ ਦੇ।
ਜੀ ਨਾਰਮਲ ਰੇਟ ਦੇ ਵਿੱਚ ਆਰਟੀਕਲ ਆ ਚੁੱਕਾ ਆਪਣੇ ਕੋਲੇ, ਬਹੁਤ ਹੀ ਪਿਆਰਾ ਤੇ ਸ਼ਾਨਦਾਰ ਵੈਰਾਈਟੀ ਦੇ ਨਾਲ। ਡਿਜ਼ਾਈਨਿੰਗ ਦੇਖੋ ਕਿੱਡੀ ਯੂਨੀਕ ਹੈ ਜੀ। ਪੂਰਾ ਨੈਕ ਪੈਨਲ ਦੇ ਨਾਲ ਬਣਿਆ ਹੋਇਆ ਵੀਰੇ। ਸਟਾਈਲ ਤੁਸੀਂ ਦੇਖੀ ਹੋਣੀ ਜੀ। ਜਿਹੜੀ ਬਾਟਮ ਹੈ, ਬਾਟਮ ਆਊਗੀ ਜਾਮਾਵਰ ਦੀ, ਜਾਮਾਵਰ ਦੀ ਬਾਟਮ ਹੈ ਵੀਰੇ, ਨਾਲ ਨੈਕ ਤੇ ਵਰਕ ਹੈ। 3 ਮੀਟਰ ਬਾਟਮ ਦਾ ਕੱਪੜਾ ਦੇ ਦੇਣਾ ਨਾਲ, ਬਿਲਕੁਲ ਜਾਮਾਵਰ ਸਟਾਈਲਿਸ਼ ਲੁੱਕ ਹੈ ਤੇ ਨਾਲ ਦੁਪੱਟਾ ਆਰਗੈਨਿਕ ਦਾ, ਆਰਗੈਨਿਕ ਦੁਪੱਟਾ, ਵਰਕ ਫੋਰ ਸਾਈਡ ਆਊਗਾ। ਰੇਟ ਦੀ ਨਿਗਾਹ ਕਰਵਾ ਦੀ ਵੀਰੇ, 5300, 5300 ਰੁਪਏ ਦਾ ਸੂਟ ਆ ਗਿਆ ਜੀ ਗੋਠੀ ਵਰਲਡ ਵਾਈਡ ਦੇ, ਪਰ ਆਪਾਂ ਦੇਣਾ 50% ਲੈਸ ਕਰਕੇ ਸਿਰਫ ਔਰ ਸਿਰਫ 2650। ਕਲਰ ਦੇ ਦੇਣੇ ਚਾਰ ਤੇ ਡਿਜ਼ਾਈਨ ਬੇਸ਼ੁਮਾਰ ਆ। ਨਵੀਂ ਚੀਜ਼ ਆ, ਨਵਾਂ ਡਿਜ਼ਾਈਨ ਹੈ। ਰੇਟ 2650 ਤੇ ਡਿਫਰੈਂਟ ਚੀਜ਼ਾਂ ਦੇ ਨਾਲ ਆ ਚੁੱਕਿਆ ਜਾਮਾਵਰ ਬਾਟਮ ਦੇ ਨਾਲ, ਜਿਵੇਂ ਕਿ ਅੱਜ ਕੱਲ੍ਹ ਟ੍ਰੈਂਡ ਦੇ ਵਿੱਚ ਚੱਲ ਰਿਹਾ ਰੈਗੂਲਰ ਟੱਚ ਡਿਜ਼ਾਈਨਰ ਪੀਸ ਆ ਚੁੱਕਿਆ ਗੋਠੀ ਵਰਲਡ ਧੋਬੀ Bathinda. ਵੀਡੀਓ ਨੂੰ ਕਰ ਦਿਓ ਲਾਈਕ, ਸ਼ੇਅਰ, ਧੰਨਵਾਦ।
ਵੀਰੇ, ਆ ਜਿਹੜਾ ਤੁਸੀਂ ਡਿਜ਼ਾਈਨ ਦੇਖਣ ਚੱਲੇ ਹੋ, 2650 ਦੀ ਰੇਂਜ 'ਚ ਆਪਣੇ ਕੋਲੇ ਆਇਆ 5300 ਵਾਲਾ ਫੁਲਕਾਰੀ ਵਰਕ ਵਾਲਾ। ਫੁਲਕਾਰੀ ਵਰਕ ਦੀ ਬਾਟਮ ਬਣੀ ਵੀ ਹੈ, ਫੁਲਕਾਰੀ ਵਰਕ ਦੀ ਸ਼ਰਟ ਬਣੀ ਹੈ ਔਰ ਫੁਲਕਾਰੀ ਵਰਕ ਦਾ ਬਣਿਆ ਦੁਪੱਟਾ। ਆ ਲਓ ਜੀ, ਡਿਜ਼ਾਈਨ ਚੈੱਕ ਕਰ ਲਓ ਵੀਰੇ, ਫੋਰ ਸਾਈਡਡ ਦੁਪੱਟਾ ਹੈ, ਸਾਰਾ ਵਰਕ ਕੀਤਾ ਹੋਇਆ ਹੈ। ਔਰ ਇਹਦੇ ਆ ਦੇਖੋ ਜੀ, ਚਾਰ ਕਲਰ ਆਪਣੇ ਕੋਲੇ ਆ, ਪੰਜਵਾਂ ਕਲਰ ਓਪਨ ਕੀਤਾ ਹੋਇਆ ਹੈ। ਇਹ ਬਿਲਕੁਲ ਨਵੇਂ ਕਨਸੈਪਟ, ਨਵੀਂ ਡਿਜ਼ਾਈਨਿੰਗ ਆ ਰਹੀ ਹੈ ਰੋਜ਼ਾਨਾ ਆਪਣੇ ਕੋਲੇ। ਇਹਦੇ ਡਿਜ਼ਾਈਨ ਮਿਲਣੇ ਤੁਹਾਨੂੰ ਬਹੁਤ, ਇੱਕ ਦੋ ਡਿਜ਼ਾਈਨ ਨਹੀਂ, ਕਾਫੀ ਡਿਜ਼ਾਈਨ ਆਏ ਆ। ਕਲਰ ਡਿਜ਼ਾਈਨ ਚੈੱਕ ਕਰੋ ਤੇ ਇਹ ਜਿਹੜੀ ਵੈਰਾਈਟੀ ਹੈ ਨਵੀਂ, ਤੁਸੀਂ ਡੇਲੀ ਅਪਡੇਟ ਦੇਖਣਾ ਚਾਹ ਰਹੇ ਹੋ ਤਾਂ ਆਪਣੇ ਪੇਜ ਨੂੰ ਕਰ ਲਓ ਫੋਲੋ, ਵੀਡੀਓ ਨੂੰ ਕਰ ਦਿਓ ਲਾਈਕ, ਸ਼ੇਅਰ। ਜੇ ਕੋਈ ਡਿਜ਼ਾਈਨ ਪਸੰਦ ਆਂਦਾ ਤਾਂ ਉਹਦੀ ਆਨਲਾਈਨ ਸਕਰੀਨਸ਼ਾਟ ਲੈ ਕੇ ਆਨਲਾਈਨ ਮੰਗਵਾ ਵੀ ਸਕਦੇ ਹੋ।
ਕੱਲ ਗੋਠੀ ਵਰਲਡ ਵਾਈਡ ਧੋਬੀ ਬਾਜ਼ਾਰ ਬਠਿੰਡੇ ਵਾਲੇ ਲੈ ਕੇ ਆਏ ਤੁਹਾਡੇ ਵਾਸਤੇ ਬਹੁਤ ਹੀ ਸੋਹਣਾ ਆਰਟੀਕਲ। ਡਿਜ਼ਾਈਨ ਤੇ ਨਿਗਾਹ ਮਾਰ ਲਓ ਵੀਰੇ ਇੱਕ ਵਾਰੀ। ਆ ਦੇਖੋ ਵੀਰੇ, ਨੈਕ ਦੇ ਉੱਪਰ ਕਿੱਡਾ ਪਿਆਰਾ ਥ੍ਰੈਡ ਦਾ ਵਰਕ ਹੈ ਵੀਰੇ, ਫੁਲਕਾਰੀ ਟੱਚ ਡਿਜ਼ਾਈਨ ਦਿੱਤਾ ਹੋਇਆ ਵੀਰੇ। ਲੁੱਕ ਬਹੁਤ ਸੋਹਣੀ ਆ ਚੁੱਕੀ ਹੈ। ਸੂਟ ਦਾ ਬੇਸ ਹੈਗਾ ਜਿਹੜਾ ਆਰਗੈਨਿਕ ਦਾ ਵੀਰੇ, ਕੱਪੜਾ ਬਹੁਤ ਪਿਆਰਾ ਆ ਚੁੱਕਿਆ ਹੈ, ਡਿਜ਼ਾਈਨ ਬਹੁਤ ਸੋਹਣਾ ਆ ਚੁੱਕਿਆ ਹੈ ਤੇ ਬਾਟਮ ਤੇ ਵਰਕ ਆ ਗਿਆ ਜੀ। 3 ਮੀਟਰ ਸਲਵਾਰ ਹੈ ਜੀ, ਸਲਵਾਰ ਦੇ ਪੌਂਚਿਆਂ ਤੇ ਕਢਾਈ ਹੈ, ਪਲੱਸ ਦੁਪੱਟੇ ਤੇ ਵਰਕ ਆਊਗਾ ਜੀ।
ਦੁਪੱਟੇ ਤੇ ਵਰਕ ਆਊਗਾ, ਫੁਲਕਾਰੀ ਲੁੱਕ ਸੂਟ ਹੈ। ਡੈਮੋ ਦੇ ਉੱਪਰ ਆਰਟੀਕਲ ਦਿੱਤਾ ਹੋਇਆ, ਬਣਿਆ ਹੋਇਆ ਦਿੱਤਾ, ਦੱਸੋ ਕਿਵੇਂ ਲੱਗੂਗਾ? ਤੇ ਡਿਜ਼ਾਈਨਿੰਗ ਦੀ ਰੇਟ ਦੱਸਾਂ ਤੁਹਾਨੂੰ ਮੈਂ ਵੀਰੇ ਮੈਂ, 4500 ਵਾਲਾ ਸੂਟ ਹੈ, ਸਿਰਫ 2250, 2250 ਰੁਪਏ ਦੇ ਵਿੱਚ ਹੈ ਜੀ। ਆਹ ਕਲਰ ਮਿਲ ਜਾਣਗੇ, ਚਾਰ ਕਲਰ ਦਾ ਸੈੱਟ ਆ ਚੁੱਕਿਆ ਵੀਰੇ, ਮਸਟਰਡ, ਫਰੋਜ਼ੀ, ਹੌਟ ਪਿੰਕ ਤੇ ਔਰੇਂਜ, ਚਾਰ ਕਲਰ ਆ ਚੁੱਕੇ ਆ ਵੀਰੇ। 2250 ਰੇਟ ਹੈ, ਡਿਜ਼ਾਈਨ ਬਹੁਤ ਸੋਹਣਾ ਆ ਚੁੱਕਿਆ। ਸਾਰੇ ਆਰਟੀਕਲ ਤੁਹਾਨੂੰ ਮਿਲਣੇ ਗੋਠੀ ਵਰਲਡ ਵਾਈਡ ਧੋਬੀ ਬਾਜ਼ਾਰ ਬਠਿੰਡਾ। ਵੀਡੀਓ ਨੂੰ ਕਰ ਦਿਓ ਲਾਈਕ, ਸ਼ੇਅਰ, ਧੰਨਵਾਦ।
ਜੀ ਵੀਰੇ, ਜਿਵੇਂ ਕਿ ਤੁਹਾਨੂੰ ਪਤਾ ਹੈ, ਆਪਣੀ ਸਪੈਸ਼ਲਟੀ ਹੈਗੀ ਹੈ ਕਿ ਰੋਜ਼ਾਨਾ ਨਵੀਂ ਵੈਰਾਈਟੀ ਦਿਖਾਉਣੀ, ਨਵੇਂ ਡਿਜ਼ਾਈਨ ਦਿਖਾਉਣੇ, ਠੀਕ ਹੈ ਨਾ ਵੀਰੇ? ਅੱਜ ਦੇ ਵੀ ਆਪਾਂ ਜਿਹੜੇ ਪਹਿਲਾਂ ਵਿੰਟਰ ਵੇਅਰ ਡਿਜ਼ਾਈਨ ਦਿਖਾਇਆ, ਪਾਰਟੀ ਵੇਅਰ ਡਿਜਾਇਨ ਦਿਖਾਇਆ, ਹੁਣ ਮੈਂ ਤੁਹਾਨੂੰ ਦਿਖਾ ਰਿਹਾ ਹੈਂਡ ਵਰਕ ਵਾਲੇ ਆਰਗੈਨਿਕ ਬੇਸ ਤੇ। ਆਹ ਦੇਖੋ ਜੀ, ਇੱਕ ਡਿਜ਼ਾਈਨ ਦੇ ਵਿੱਚ ਅੱਠ ਕਲਰ ਕੋਈ ਨਹੀਂ ਦੇਗਾ, ਅੱਠ ਕਲਰ ਇੱਕ ਡਿਜ਼ਾਈਨ ਦੇ ਵਿੱਚ ਕੋਈ ਨਹੀਂ ਦੇਗਾ ਤੇ ਨਾ ਹੀ ਦੇਗਾ ਇਹ ਵਾਲਾ ਰੇਟ। ਰੇਟ ਹੈ ਡਿਜ਼ਾਈਨਿੰਗ ਜਿਹੜੀ 50% ਆਫ ਤੇ ਆ ਚੁੱਕੀ ਹੈ ਆਪਣੇ ਕੋਲੇ। ਆ ਦੇਖੋ, ਬਹੁਤ ਹੀ ਸੋਹਣੇ ਸੋਹਣੇ ਪ੍ਰਿੰਟਡ ਦੇ ਉੱਤੇ, ਕਢਾਈਆਂ ਦੇ ਉੱਤੇ ਹਰ ਤਰ੍ਹਾਂ ਦੇ ਡਿਜ਼ਾਈਨ ਅਵੇਲੇਬਲ ਹੈ 50% ਆਫ ਤੇ। ਔਰ ਹੈਵੀ ਸੂਟਾਂ ਦੇ ਵਿੱਚ, ਦਾਜਵਰੀ ਵਾਲੇ ਸੂਟਾਂ ਦੇ ਵਿੱਚ ਵੀ 50% ਆਫ ਚੱਲ ਰਿਹਾ। ਤੁਸੀਂ ਬਣਾਉਣਾ ਵਿਆਹ ਦਾ ਕੱਪੜਾ, ਤੁਸੀਂ ਬਣਾਉਣਾ ਦਾਜਵਰੀ ਵਾਲੇ ਸੂਟ ਜਾਂ ਤੁਸੀਂ ਜਾਣਾ ਵਿਆਹ, ਤਾਂ ਵੈਰਾਈਟੀ ਇੱਕ ਵਾਰ ਨਜ਼ਰ ਮਾਰੋ ਜਰੂਰ। ਗੋਠੀ ਵਰਲਡ ਵਾਈਡ ਧੋਬੀ ਬਾਜ਼ਾਰ ਬਠਿੰਡਾ ਵਾਲਿਆਂ ਦੇ ਮਿਲਣਗੇ ਨਵੇਂ ਤੋਂ ਨਵੇਂ ਕਨਸੈਪਟ, ਉਹ ਵੀ ਅੱਧੇ ਰੇਟਾਂ ਤੇ। ਆਹ ਦੇਖੋ ਵੀਰੇ, ਢੇਰਾਂ ਦੇ ਢੇਰ ਮਾਲ ਆ ਚੁੱਕਿਆ ਹੈ। ਕੋਈ ਇੱਕ ਦੋ ਪੀਸ ਨਹੀਂ, ਪੂਰਾ ਸੈੱਟ ਬਾਏ ਸੈੱਟ ਮਾਲ ਮਿਲਣਾ ਹੈ। ਚਾਰ ਚਾਰ ਕਲਰ ਦਾ ਸੈੱਟ ਆਉਂਦਾ ਵੀਰੇ, ਚਾਰੇ ਕਲਰ ਅਵੇਲੇਬਲ ਮਿਲਣਗੇ। ਆਹ ਦੇਖੋ ਜੀ, ਰਾਉਂਡ ਨੈਕ ਦੇ ਵਿੱਚ ਆਈਟਮ ਆਈ ਹੈ। ਇਹ ਭਾਜੀ ਸਾਰੇ ਨਵੇਂ ਹੈ, 50% ਆਫ, 2750, 2650, 2850 ਦੀ ਰੇਂਜ 'ਚ। ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਿਓ। ਧੰਨਵਾਦ। ਹਾਂਜੀ ਵੀਰੇ, ਨਮਸਕਾਰ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ। ਜਿਵੇਂ ਕਿ ਤੁਹਾਨੂੰ ਪਤਾ ਹੈ, ਤੁਹਾਡਾ ਵੀਰ ਰੋਜ਼ਾਨਾ ਨਵੀਂ ਵੈਰਾਈਟੀ ਲੈ ਕੇ ਆਉਂਦਾ ਹੈ। ਅੱਜ ਵੀ ਮੈਂ ਕੁਝ ਕੁ ਆਈਟਮਾਂ ਲੈ ਕੇ ਆਇਆ ਜਿਹੜੀਆਂ ਬਿਲਕੁਲ ਨਵੀਆਂ ਤੇ ਫਰੈਸ਼ ਹੈ। ਆਹ ਦੇਖੋ ਜੀ, ਆਹ ਫੁਲਕਾਰੀ ਸੂਟ ਆਇਆ ਆਪਣੇ ਕੋਲੇ ਵੀਰੇ, ਬਹੁਤ ਹੀ ਪਿਆਰਾ। ਆਹ ਦੇਖੋ, ਜਸਟ ਆਪਾਂ ਤੁਹਾਡੇ ਸਾਹਮਣੇ ਓਪਨ ਕੀਤਾ ਹੈ। ਇਹਦੀ ਬਾਟਮ ਤੇ ਵੀ ਵਰਕ ਆਏਗਾ, ਬਾਟਮ ਤੇ ਵਰਕ ਆਏਗਾ, ਦੁਪੱਟਾ ਆਏਗਾ ਨਾਲ ਹੈਵੀ। ਆਹ ਦੇਖੋ ਜੀ, ਆਹ ਆਏਗੀ ਬਾਟਮ ਇਹਦੀ ਔਰ ਆਹ ਆਏਗਾ ਦੁਪੱਟਾ। ਕਲਰਾਂ ਦੀ ਗੱਲ ਕਰੀਏ ਵੀਰੇ, ਕਲਰ ਆਉਣਗੇ ਚਾਰ, ਰੇਟ ਆਪਾਂ ਦੱਸਾਂਗੇ ਬਾਅਦ ਚ। ਆਹ ਦੇਖੋ ਵੀਰੇ, ਆਹ ਇਹਦੇ ਕਲਰ ਹੈ, ਕਲਰ ਬੜੇ ਪਿਆਰੇ ਹੈ, ਮਜੰਟਾ, ਪੈਰਟ, ਫਰੋਜ਼ੀ, ਔਰੇਂਜ, ਸ਼ਗਨਾਂ ਵਾਲੇ ਕਲਰ ਹੈ। ਤੇ ਰੇਟ ਚੈੱਕ ਕਰ ਲਓ ਵੀਰੇ, ਸਿਰਫ 2250, 4500 ਵਾਲਾ 2250। ਐਦਾਂ ਦੇ ਰੇਟ ਕਿਤੇ ਨਹੀਂ ਮਿਲਣੇ ਕਿਤੇ, ਆਪਣੇ ਕੋਲੇ ਗੋਠੀ ਵਰਲਡ ਵਾਈਡ ਧੋਬੀ ਬਾਜ਼ਾਰ ਬਠਿੰਡਾ ਵਾਲਿਆਂ ਦੇ ਹੀ ਮਿਲਣੇ ਆ। ਜੇ ਤੁਸੀਂ ਦਾਜਵਰੀ ਦਾ ਕੱਪੜਾ ਬਣਾਉਣਾ ਹੈ, ਜੇ ਤੁਸੀਂ ਵਿਆਹ ਸ਼ਾਦੀ 'ਚ ਪਾਉਣ ਵਾਲੇ ਸੂਟ ਬਣਾਉਣੇ ਆ, ਜੇ ਬਣਾਉਣੇ ਆ ਦੇਣ ਲੈਣ ਵਾਲੇ, ਤਾਂ ਇੱਕ ਵਾਰ ਵਿਜ਼ਿਟ ਜ਼ਰੂਰ ਕਰੋ ਗੋਠੀ ਵਰਲਡ ਵਾਈਡ ਧੋਬੀ ਬਾਜ਼ਾਰ ਬਠਿੰਡਾ ਦੇ। ਗੁੱਡ ਮਾਰਨਿੰਗ, ਨਮਸਕਾਰ, ਸਤਿ ਸ਼੍ਰੀ ਅਕਾਲ। ਲਓ ਜੀ, ਰੋਜ਼ਾਨਾ ਦੀ ਤਰ੍ਹਾਂ ਤੁਹਾਡਾ ਵੀਰ ਹਾਜ਼ਰ ਹੈ ਨਵੀਂ ਵੈਰਾਈਟੀ ਲੈ ਕੇ। ਆ ਲਓ ਜੀ, ਡਿਜ਼ਾਈਨ ਤੇ ਨਜ਼ਰ ਮਾਰੋ ਹੁਣ ਤੁਸੀਂ। ਆਹ ਜਿਹੜਾ ਡਿਜ਼ਾਈਨ ਮੇਰੇ ਕੋਲੇ ਆਰਗੈਨਿਕ ਬੇਸ ਤੇ ਬਣ ਕੇ ਆਇਆ, ਸੈਂਟਰ ਪੈਨਲ ਦੇ ਨਾਲ ਬਹੁਤ ਸੋਹਣੀ ਕਢਾਈ ਕੀਤੀ ਹੋਈ ਹੈ। ਨੀਚੇ ਦੀ ਗੱਲ ਕਰੀਏ ਆਪਾਂ, ਬਾਰਡਰ ਬਣਿਆ ਹੋਇਆ ਹੈ। ਦੇਖੋ, ਬਾਰਡਰ ਦਾ ਸਾਰਾ ਟੋਟਲੀ ਹੈਂਡ ਟੱਚ ਦਿੱਤਾ ਹੋਇਆ ਹੈ। ਤੇ ਨਾਲ ਜਿਹੜਾ ਦੁਪੱਟਾ ਆਊਗਾ ਜੀ, ਇਹਦੇ ਆਊਗਾ ਕੰਟਰਾਸਟ। ਇਹਦੇ ਸੋਲੋ ਕਲਰ ਬਣਦਾ ਵੀਰੇ, 2850 ਦੀ ਰੇਂਜ 'ਚ ਹੈ, 5700 ਵਾਲਾ ਸੋਲੋ ਇਹਦੇ 'ਚ ਕਲਰ ਬਣਦਾ। ਪੀਸ ਆਪਣੇ ਕੋਲ ਆਇਆ ਦੋ।
ਪੀਸ ਦੋ ਆਏ ਆ ਵੀਰੇ, ਕਲਰ ਰਾਇਲ ਬਲੂ ਨਾਲ ਫਰੋਜੀ ਦਾ ਕੰਟਰਾਸਟ ਆਇਆ। ਬਹੁਤ ਸੋਹਣੀ ਬੁਟੀਕ ਸਟਾਈਲ 'ਚ ਆਈਟਮ ਤਿਆਰ ਕਰਾਈ ਹੈ। ਇਸ ਤਰ੍ਹਾਂ ਦੀ ਵੈਰਾਈਟੀ ਡੇਲੀ ਆਪਣੇ ਕੋਲੇ ਓਪਨ ਹੁੰਦੀ ਹੈ, ਪਰ ਵੀਡੀਓ ਦੇ ਵਿੱਚ ਬਣੇ ਰਿਹਾ ਕਰੋ, ਵੀਡੀਓ ਨੂੰ ਲਾਈਕ ਸ਼ੇਅਰ ਕਰਿਆ ਕਰੋ। ਧੰਨਵਾਦ।